ਇਸ ਵੇਲੇ ਦੀ ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ। ਪਿਛਲੇ ਕੁਝ ਦਿਨਾਂ ਤੋਂ ਵਾਇਰਲ ਹੋ ਰਹੀ ਸੀ ਇਹ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਅਤੇ ਤੁਸੀਂ ਤਾਂ ਜਾਣਦੇ ਹੋਵੋਗੇ ਦੋਸਤੋ, ਪੰਜਾਬ ਦੇ ਇਸ ਕਪਲ ਨੂੰ Kimmipawan ਦੇ ਨਾਂ ਤੋਂ ਇਹ ਮਸ਼ਹੂਰ ਨੇ ਅਤੇ ਵਲੋਗਿੰਗ ਕਰਦੇ ਨੇ ਅਤੇ ਇਹਨਾਂ ਦੇ ਜਿਹੜੇ ਡਿਵੋਰਸ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਇਸ ਸਮੇਂ, ਕਿਉਂਕਿ ਇਹਨਾਂ ਨੇ ਹੀ ਆਪਣੇ ਓਫੀਸ਼ੀਅਲੀ Instagram ਅਕਾਊਂਟ ਦੇ ਉੱਤੇ ਸਟੋਰੀ ਸਾਂਝਾ ਕੀਤੀ ਹੋਈ ਆ, ਜਿਸ ਦੇ ਵਿੱਚ ਲਿਖਿਆ ਹੈ, ਵੀ ਆਰ ਸੈਪਰੇਟਿਡ, ਹੁਣ ਸਾਨੂੰ ਹੋਰ ਦੁਖੀ ਨਾ ਕਰਿਆ ਕਰੋ, ਜੋ ਕਰੂੰਗਾ ਰੱਬ ਕਰੂੰਗਾ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ ਵੀ, ਅਸੀਂ ਟੁੱਟ ਚੁੱਕੇ ਹਾਂ ਦੋਨੋਂ ਵਿਦ ਫੈਮਲੀਜ਼। ਇਹ ਸਟੋਰੀ ਸਾਂਝੀ ਕੀਤੀ ਗਈ ਆ ਜਿਹੜਾ ਇਹਨਾਂ ਦਾ ਇੱਕ ਸਾਂਝਾ ਅਕਾਊਂਟ ਆ Kimmipawan ਦੇ ਨਾਮ ਤੋਂ ਉੱਥੇ। ਬਾਕੀ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਇਹ ਅਸਲ ਦੇ ਵਿੱਚ ਰੀਅਲ ਨਿਊਜ਼ ਹੈ? ਕਿਉਂਕਿ ਇੰਨੀ ਵੱਡੀ ਖਬਰ Instagram ਤੇ ਬਿਨਾਂ ਸੋਚੇ ਸਮਝੇ ਤਾਂ ਕੋਈ ਪਾਉਂਦਾ ਨਹੀਂ। ਬਾਕੀ ਜੇ ਪ੍ਰੈਂਕ ਆ ਉਹ ਵੀ ਤੁਸੀਂ ਦੱਸ ਦਿਓ ਕਮੈਂਟ ਕਰਕੇ, ਕਿਤੇ ਪ੍ਰੈਂਕ ਤਾਂ ਨਹੀਂ।